ਵਿਕਾਸ ਜੁੜੇ ਨੇ ਆਪਣੇ ਨਾਲ, ਆਪਾਂ ਉਹਨਾਂ ਦੀ ਵੀ ਗੱਲ ਸੁਣ ਲਈਏ ਜੀ। ਹਾਂਜੀ ਵਿਕਾਸ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਡਿਸਪੈਚ ਫਰਿਜ਼ਨੋ ਤੋਂ ਲੈਣਾ ਕਿਸੇ ਕੋਲ, ਤੇ ਮੈਂ ਇੱਕ ਲੋਡ ਚੱਕਿਆ ਸੀ ਮਿਆਮੀ ਤੋਂ, ਤੇ ਮੈਂ ਲੋਡ ਲਾਇਆ ਸੀਗਾ ਆਪਣਾ ਲੈਥਰੋਪ, ਤੇ ਮੇਰੀ ਟਰੈਕਿੰਗ, ਮੈਂ ਉਹਨਾਂ ਨੂੰ ਕਾਲ ਕਰਦਾ ਰਿਹਾ ਜੀ, ਕਹਿੰਦੇ ਟਰੈਕਿੰਗ ਔਨ ਕਰਿਓ, ਟਰੈਕਿੰਗ ਔਨ ਕਰਿਓ, ਤੇ ਮੈਂ ਟਰੈਕਿੰਗ ਔਨ ਕਰ ਦਿੱਤੀ ਸੀਗੀ, ਮੇਰੀ ਆਲਵੇਜ਼ ਟਰੈਕਿੰਗ ਔਨ ਸੀ।
ਹੂੰ
ਤੇ ਰਸਤੇ 'ਚ ਵਿੱਚ ਕਿਤੇ ਕੋਈ ਫੋਨ ਦਾ ਕੋਈ ਫਾਲਟ ਹੋਣਾ, ਡਿਸਕਨੈਕਟ, ਸਿਗਨਲ ਡਰੋਪ ਹੋ ਗਿਆ ਹੋਣਾ ਜਾਂ ਕੁਛ ਹੋ ਗਿਆ ਹੋਣਾ, ਉਹਨਾਂ ਨੇ ਮੇਰੇ ਕੋਲੋਂ ਦੀ ਮੇਰੇ ਕੋਲੋਂ ਪੈਸੇ ਮੇਰੇ ਕੱਟ ਲਏ। ਡਿਸਪੈਚ ਨੇ ਮੈਨੂੰ ਇਹ ਕਹਿ ਕੇ ਵੀ ਤੇਰੀ ਟਰੈਕਿੰਗ ਵਿੱਚੋਂ ਮਤਲਬ ਕਿ ਡਿਸਟਰਬ ਹੋਈ ਆ, ਵੀ ਤੇਰੀ ਹੋਈ ਆ। ਮੈਂ ਲੋਡ ਵੀ ਲਾ ਤਾ, ਸਾਰਾ ਕੁਝ ਸਾਰਾ ਕੁਝ ਸਹੀ ਕਰਤਾ, ਤੇ ਮੇਰੇ ਕੋਲ ਉਹਨਾਂ ਨੇ ਛੇ ਸੌ ਡਾਲਰ ਮੇਰੇ ਕੋਲੋਂ ਪੰਜ ਸੌ ਉਨਾਸੀ ਦਾ ਮੈਨੂੰ ਉਹਨਾਂ ਨੇ ਭੇਜਤਾ, ਵੀ ਉਹਦੇ ਵਿੱਚ ਮੈਨੂੰ ਨਾ ਦੱਸਿਆ ਉਹਨਾਂ ਨੇ ਮੇਰੇ, ਜਦ ਕਿ ਮੇਰੀ ਆਲਵੇਜ਼ ਟਰੈਕਿੰਗ ਔਨ ਸੀ। ਜਦੋਂ ਮੈਂ ਦਿਖਾ ਰਿਹਾ, ਮੈਨੂੰ ਉਹਨਾਂ ਨੇ ਭੇਜਿਆ, ਡਾਟ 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 ਲੱਗੇ ਹੋਏ, ਤੇ ਬਸ ਇੱਕ ਥੋੜਾ ਜਿਹਾ ਵੀ ਦੋ ਘੰਟੇ ਘੰਟਾ ਦਾ ਵਿੱਚ ਆਪਣਾ ਵਿੱਚ ਡਿਸਟਰਬ ਹੋਈ ਆ ਉਹਨਾਂ ਉਹਨਾਂ ਦੇ ਮੁਤਾਬਿਕ। ਇਹਦੇ ਵਿੱਚ ਮੈਂ ਮਤਲਬ ਕਿ ਕੁਝ ਵੀ ਕੀ ਕਰਾਂ, ਕੀ ਨਹੀਂ ਕਰਾਂ।
ਹੂੰ ਹੂੰ
ਮੈਨੂੰ ਉਹਨਾਂ ਨੇ ਕਹਿ ਵੀ ਵੀ ਤੇਰੇ ਪੰਜ ਸੌ, ਪਹਿਲਾਂ ਤਾਂ ਇੱਕ ਲੋਡ ਤਾਂ ਪਹਿਲਾਂ ਹੀ ਘੱਟ ਦਿੱਤਾ ਸੀ, ਉਸ ਤੋਂ ਬਾਅਦ ਫਿਰ ਉਹਨਾਂ ਨੇ ਪੰਜ ਸੌ ਉਨਾਸੀ ਡਾਲਰ ਮੇਰੇ ਉੱਦਾਂ ਕੱਟ ਲਏ।
ਜਿਹੜਾ ਜਿੰਨੇ ਥਾਂ ਦੇ ਵਿੱਚ ਅ, ਵਿਕਾਸ ਜੀ ਤੁਹਾਡੀ ਟਰੈਕਿੰਗ ਬੰਦ ਹੋਈ ਆ, ਉਹ ਕਿੰਨੇ ਮੀਲ ਸੀਗੇ ਤੇ ਕਿੰਨਾ ਟਾਈਮ ਸੀਗਾ? ਉਹ ਉਹ ਵੇਖ ਲਓ ਵੀ ਬੰਦਾ ਇੱਧਰ ਉੱਧਰ ਥੋੜੀ ਜਾ ਸਕਦਾ, ਉਹ ਉਸ ਹਿਸਾਬ ਦੇ ਨਾਲ ਦੇਖ ਲਓ, ਕਰ ਲਓ।
I think, ਹਾਂਜੀ, I think so ਮੇਬੀ ਉਹਦਾ ਵਨ ਆਵਰ ਟੂ ਆਵਰ ਦੇ ਵਿੱਚ ਹੋਊਗਾ,
ਨਹੀਂ Rajan, ਜੇ ਲੋਡ ਟਾਈਮ ਨਾਲ ਡਿਲੀਵਰ ਕਰਤਾ ਹੈ, ਜੇ ਲੋਡ
ਹਾਂ ਹਾਂਜੀ ਰਮਨ ਜੀ, ਕੀ
ਜੇ ਲੋਡ
I
ਕਹਿ ਰਹੇ?
ਟਾਈਮ
ਥਿੰਕ ਸੋ ਫੋਨ
ਜੇ ਲੋਡ ਟਾਈਮ ਨਾਲ ਡਿਲੀਵਰ ਕਰਤਾ ਹੈ ਵਿਦਆਊਟ ਐਨੀ ਡੈਮੇਜ, ਤੇ ਮੇਰੇ ਖਿਆਲ ਦੇ ਵਿੱਚ ਉਹ ਦੋ ਘੰਟੇ ਟਰੈਕਿੰਗ ਨਹੀਂ ਕਰਨੀ ਚਾਹੀਦੀ।
ਮੈਂ ਨਹੀਂ, everything ਮੈਂ ਤਾਂ ਲੋਡ ਵੀ ਵਧੀਆ ਕੀਤਾ, ਸਾਰਾ ਕੁਝ, ਮਤਲਬ ਕਿ ਕੋਈ ਉਹ 'ਚ
ਸੋ I think ਤੁਸੀਂ
ਔਨ ਟਾਈਮ ਸੀਗਾ ਲੋਡ ਵਿਕਾਸ ਜੀ ਤੁਹਾਡਾ?
ਪ੍ਰੋਬਲਮ ਨਹੀਂ ਆਈ ਟਾਈਮ ਤੋਂ।
ਔਨ ਹਾਂਜੀ, ਔਨ ਟਾਈਮ ਸੀ?
ਹਾਂਜੀ, ਪਹਿਲਾਂ ਜੀ, ਔਨ ਟਾਈਮ ਤੋਂ ਵੀ ਪਹਿਲਾਂ ਵੀ ਪੰਦਰਾਂ ਮਿੰਟ ਪਹਿਲਾਂ ਪਹੁੰਚੇ।
ਔਨ ਟਾਈਮ ਤੋਂ ਪਹਿਲਾਂ। ਸੋ ਸੋ ਰਮਨ ਜੀ, ਕੀ ਕਰਨੇ ਹੁਣ?
ਸਮਾਲ ਕਲੇਮ ਕੋਰਟ ਦੇ ਵਿੱਚ ਕਰਦੇ।
ਸਮਾਲ ਕਲੇਮ ਕੋਰਟ ਦੇ ਵਿੱਚ ਜਾਓ ਵਿਕਾਸ ਜੀ, ਲੈ ਚੱਲੋ ਇਹਨਾਂ ਨੂੰ ਜਿੰਨਾ ਤੋਂ ਤੁਸੀਂ ਲੈਂਦੇ ਆ ਡਿਸਪੈਚ।
ਹਾਂਜੀ, ਸਮਾਲ ਕਲੇਮ ਕੋਰਟ ਚ ਕੇਸ ਕਰਦੇ ਵੀ ਇੰਡੀਪੈਂਡੈਂਟ ਕੰਟਰੈਕਟਰ। ਕਈ ਚੀਜ਼ਾਂ ਹੈਗੀਆਂ ਭਾਜੀ, ਜੇ ਆਪਾਂ ਇੱਥੇ ਗੱਲ ਕਰੀਏ ਵੀ ਆਪਾਂ ਆਪਾਂ ਜੇ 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 ਕਿਸੇ ਬੰਦੇ ਨੇ ਕਿਸੇ ਬੰਦੇ ਨੂੰ ਤੰਗ ਕਰਨਾ, ਦੇਖੋ ਉਹ ਨਜਾਇਜ਼ ਤੰਗ ਕਰ ਰਹੇ। ਜੇ ਕਿਸੇ ਨੇ ਕਿਸੇ ਨੂੰ ਤੰਗ ਕਰਨਾ, ਫਿਰ ਬੰਦਾ ਕਹਿੰਦਾ ਠੀਕ ਹੈ ਯਾਰ, ਤੁਸੀਂ ਏ ਬੀ ਫਾਈਵ ਦੇ ਥੱਲੇ ਤੁਸੀਂ ਦੇ ਹੀ ਨਹੀਂ ਸਕਦੇ ਲੋਡ, ਤੁਹਾਡਾ ਇੰਪਲੋਈ, ਮਤਲਬ ਬੱਤੀ ਸੌ ਚੀਜ਼ਾਂ ਖੁੱਲ ਸਕਦੀਆਂ ਕਿਸੇ ਕੰਪਨੀ 'ਚ।
ਹੂੰ ਹੂੰ ਹੂੰ
ਮੈਂ ਇੱਕੋ ਹੀ ਕਹਿੰਦਾ ਹੁੰਦਾ ਬਈ ਭਾਈ ਇਹ ਚੀਜ਼ ਕਰੋ ਯਾਰ, ਦੋ ਚਾਰ ਪੰਜ ਸੱਤ ਸੌ ਡਾਲਰ ਪਿੱਛੇ ਨਾ ਇੱਦਾਂ ਕਰੋ, ਠੀਕ ਆ। ਇਸੇ ਕਰਕੇ ਜਿਹੜਾ ਜਦੋਂ ਲੋਡ ਜਿਹੜੇ ਵਿੱਚ ਦਿੰਦੇ ਆ, ਕਰਦੇ ਇੱਕ ਦੂਜੇ ਕੋਲ ਲੈਂਦੇ ਆ, ਉਹਨਾਂ ਦੇ ਵਿੱਚ ਆਹ ਪ੍ਰੋਬਲਮਾਂ ਜਿਹੜੀਆਂ ਇਹ ਨੋਰਮਲ।
ਨਾਰਮਲ ਆ ਜਾਂਦੀ ਜੀ। ਤੈਨੂੰ ਟੱਕਰਾਂਗੇ ਫਿਰ ਸੱਜਰੇ ਸ਼ਰੀਕ ਤੈਨੂੰ ਬਣ ਕੇ। ਹੁਣ ਗਾਣੇ ਦੇ ਨਾਲੇ ਲੈਣ ਕਾ ਦਿਓ ਉਹਨਾਂ ਦੇ ਮੋਹਰੇ ਤੇ ਨਾਲੇ ਉਹਨਾਂ ਨੂੰ ਸਲਾਮ ਸਮਾਲ ਕਲੇਮ ਦਾ ਜਿਹੜਾ ਚਿੱਠੀ ਘੱਲ ਦਿਓ। ਚਲੋ ਜੀ।